ਨਾਮ Mandeep Singh ਹੈ ਜੀ, ਮੈਂ ਸੰਦੀਪ ਸਿੰਘ ਦਾ ਬ੍ਰਦਰ ਹੈ ਜੀ।
ਜੀ ਸਰ, ਅੱਜ ਤੁਸੀਂ ਜੇਲ੍ਹ ਪਹੁੰਚੇ ਹੋ, ਕਿੰਨੀ ਦੇਰ ਮੁਲਾਕਾਤ ਹੋਈ ਹੈ ਤੇ ਉਸ ਮੁਲਾਕਾਤ ਦੌਰਾਨ ਕੀ ਕੁਝ ਤੁਹਾਨੂੰ ਪਤਾ ਲੱਗਿਆ ਜੀ?
ਦੇਖੋ ਜੀ, ਮੇਰੀ ਜੇਲ੍ਹ ਦੇ ਅੰਦਰ ਅੱਧਾ ਘੰਟਾ ਮੁਲਾਕਾਤ ਹੋਈ ਹੈ ਤੇ ਜੇਲ੍ਹ ਜਿਸ ਤਰ੍ਹਾਂ ਕੱਲ੍ਹ ਘੁੰਮਣ ਬ੍ਰਦਰ ਆਪਣੇ ਐਡਵੋਕੇਟ ਮਿਲ ਕੇ ਗਏ ਨੇ, ਜੋ ਉਹਨਾਂ ਨੇ ਕਿਹਾ ਭਾਜੀ ਬਿਲਕੁਲ ਸੱਚ ਹੈ, ਇੱਕ ਪਰਸੈਂਟ ਵੀ ਉਹ 'ਚ ਝੂਠ ਨਹੀਂ ਹੈਗਾ।
ਕੀ ਕੁਝ ਹੋਇਆ ਜੀ?
ਦੇਖੋ, ਇੱਕ ਤੇ ਦੋਨੇ ਸਾਈਡ ਦੀਆਂ ਲੱਤਾਂ ਲੱਤਾਂ ਜਿਹੜੀਆਂ ਭਾਜੀ ਸੁੱਜੀਆਂ ਪਈਆਂ ਉਹਦੀਆਂ, ਇੰਨੇ ਕੁ ਨੀਲ ਪਾਏ ਉਹਨਾਂ ਨੇ ਲੱਤਾਂ ਦੇ ਉੱਤੇ। ਫਿਰ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਕਿ ਕਛਹਿਰਾ ਮਤਲਬ ਕਿ ਸਾਰਾ ਲਹੂ ਲੁਹਾਨ ਹੋਇਆ, ਬਿਲਕੁਲ ਸਹੀ ਹੈ ਭਾਜੀ, ਉਹ 'ਚ ਕੋਈ ਸ਼ੱਕ ਨਹੀਂ ਜੀ, ਠੀਕ ਹੈ। ਪਹਿਲਾਂ ਤਾਂ ਮੈਂ ਗੱਲ ਕਹਿ ਦਾਂ, ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਚਲੋ ਮਹਾਰਾਜ ਤੋਂ ਅੰਗ ਸੰਗ ਹੋਏ ਕਹਿੰਦਾ ਮੈਂ ਝੂਠ ਇੱਕ ਪਰਸੈਂਟ ਨਹੀਂ 'ਚ ਬੋਲਾਂਗਾ, ਜੋ ਬੋਲਾਂਗਾ ਸੱਚ ਬੋਲਾਂਗਾ, ਕਿਉਂਕਿ ਵੇਖੋ ਪਹਿਲਾਂ ਸੁਣੀਆਂ ਸੁਣਾਈਆਂ ਗੱਲਾਂ ਸੀ, ਅੱਜ ਮੈਂ ਬ੍ਰਦਰ ਨੂੰ ਮਿਲ ਕੇ ਆ ਰਿਹਾ, ਇਹ 'ਚ ਕੋਈ ਝੂਠ ਨਹੀਂ ਹੋਏਗਾ। ਦੇਖੋ ਬ੍ਰਦਰ ਦੀ ਇਹ ਵਾਲੀ ਅੱਖ ਦੇ ਉੱਤੇ ਨੀਲ ਹੈ ਜੀ ਹਜੇ ਤੱਕ, ਪਹਿਲਾਂ ਸੁੱਜੀ ਹੋਈ ਅੱਖ, ਨੀਲ ਸੀ। ਫਿਰ ਉਸ ਤੋਂ ਬਾਅਦ ਹੁਣ ਬ੍ਰਦਰ ਦੱਸਦਾ ਪਿਆ ਕਿ ਜਦੋਂ ਇਹਨਾਂ ਨੇ ਪਹਿਲਾਂ ਉਹਨਾਂ ਕੀ ਨਾਮ ਉਹਦਾ, ਪਹਿਲਾਂ ਫਸਟ ਆਫ ਆਲ ਇਹਦੇ ਉੱਤੇ ਅਟੈਕ ਕੀਤਾ, ਇਹਨੇ ਆਪਣਾ ਬਚਾਅ ਕੀਤਾ, ਪਤਾ ਨਹੀਂ ਕਿੱਥੋਂ ਲੈ ਕੇ ਆਇਆ ਰੋਡ। ਦੇਖੋ ਜੀ, ਜਿਹੜੀ ਲੋਹੇ ਦੀ ਰੋਡ ਦੱਸਦਾ ਪਿਆ ਨਾ, ਜਿਸ ਤਰ੍ਹਾਂ ਸੰਦੀਪ ਸਿੰਘ ਨੇ ਆਪਣਾ ਬਚਾਅ ਕੀਤਾ, ਪਿੱਛੋਂ ਸੋਟੀ ਮਾਰੀ ਕਿਸੇ ਨੇ, ਹੁਣ ਪਤਾ ਨਹੀਂ ਕਿੰਨੇ ਮਾਰੀ ਕਿੰਨੇ ਨਹੀਂ ਮਾਰੀ, ਠੀਕ ਹੈ ਜੀ। ਸੰਦੀਪ ਆਪਣਾ ਬਚਾਅ ਕਰਦਾ ਕਰਦਾ ਅੱਗੇ ਭੱਜ ਗਿਆ, ਉਹ ਗਿਆ ਭਾਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਉਹਨੂੰ ਲੈ ਕੇ ਆਇਆ ਜੇਲ੍ਹ ਦੇ ਅੰਦਰ, ਔਨ ਡਿਊਟੀ ਹੈ ਜੀ। ਉਹ ਜਦੋਂ ਲੈ ਕੇ ਆਇਆ ਵਾ ਤੇ ਸੰਦੀਪ ਸਿੰਘ ਕਹਿੰਦਾ ਮੈਂ ਆ ਗਿਆ ਥੱਲੇ ਇੱਕ ਮਿੰਟ ਕੋ। ਫਿਰ ਉਸ ਤੋਂ ਬਾਅਦ ਦੋ ਗਨ ਦੋ ਗਨਮੈਨ ਨੇ ਪਿੱਛੋਂ ਬਾਹਾਂ ਲਈਆਂ ਹੋਈਆਂ ਬਿਲਕੁਲ ਇਸ ਤਰ੍ਹਾਂ ਨਾ ਪੂਰੀਆਂ ਬੰਨ੍ਹਤੀਆਂ ਜੀ, ਪੂਰੀਆਂ ਇਹਨਾਂ ਨੇ ਬੰਨ੍ਹ ਕੇ ਉਹਦੀਆਂ ਲੱਤਾਂ ਪੂਰੀਆਂ ਪਿੱਛੋਂ ਬੰਨ੍ਹ ਕੇ ਥੱਲੋਂ ਭਾਜੀ ਦੇ ਡਾਂਗ ਤੇ ਡਾਂਗ, ਦੇ ਡਾਂਗ ਤੇ ਡਾਂਗ, ਚਲੋ ਐਡੀ ਮੋਟੀ ਡਾਂਗ ਕਹਿੰਦਾ ਸੰਨੀ ਕਹਿੰਦਾ ਮੇਰੇ ਮਾਰਨੀ ਸ਼ੁਰੂ ਕਰਤੀ। ਚਲੋ ਵੇਖੋ ਜਾਨਵਰ ਨੂੰ ਵੀ ਮਾਰਦੇ ਨਾ ਭਾਜੀ, ਉਹ ਵੀ ਚੀਕ ਮਾਰਦਾ ਵਾ। ਕਹਿੰਦਾ ਜੀ ਚੀਕਾਂ ਕਢਾ, ਉਹਨੇ ਕਿਹਾ, ਕਹਿੰਦਾ ਜੀ ਚੀਕਾਂ ਕਢਾ। ਤੇ ਸੰਦੀਪ ਸਿੰਘ ਨੇ ਅੱਗੋਂ ਜਵਾਬ ਦਿੱਤਾ, ਮੈਂ ਵੀ ਗੁਰੂ ਦਾ ਸਿੰਘ ਹੀ, ਜਾਂ ਚੀਕ ਕਢਵਾ ਕੇ ਵਿਖਾ ਫਿਰ ਮੇਰੇ ਮੂੰਹ ਤੋਂ। ਉਹ ਫਿਰ ਮੂੰਹ ਤੋਂ ਵਾਹਿਗੁਰੂ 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 ਬੋਲਣਾ ਸ਼ੁਰੂ ਕਰਤਾ ਉਹਨੇ।
ਕੋਈ ਨਹੀਂ ਜੀ, ਚਲੋ।
ਹੌਸਲੇ, ਚੜ੍ਹਦੀ ਕਲਾ ਨਾਲ ਹੌਸਲੇ।
ਨਹੀਂ ਨਹੀਂ, ਕੋਈ ਨਹੀਂ। ਯੋਧੇ ਵਾਲੇ ਕੰਮ ਆ, ਯੋਧਾ ਉਹ ਕੌਮ ਦਾ।
ਪਰ ਮੈਂ ਕਹਿੰਦਾ ਪਿਆ ਇੰਨੇ ਦਰਿੰਦਗੇ ਆ, ਵੇਖੋ ਵੀਹ ਬੰਦਿਆਂ ਨੇ ਇੱਕ ਬੰਦੇ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ। ਯਾਰ ਇਨਸਾਨੀਅਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ, ਕੋਈ ਬੰਦੇ ਨੂੰ ਸ਼ਰਮ ਹਯਾ ਚਾਹੀਦੀ ਆ। ਤੁਸੀਂ ਵੇਖੋ ਇੱਥੇ ਵੀ ਮਿਲ ਕੇ ਆਇਆ ਸੰਗਰੂਰ ਦੇ ਵਿੱਚ,
ਉਹ ਵੀਹ ਬੰਦੇ ਕੌਣ ਦੱਸਦੇ ਸੀ, ਕੌਣ ਸੀ ਵੀਹ ਬੰਦੇ ਜੀ?
ਮੈਂ ਡਿਟੇਲ 'ਚ ਲੈ ਕੇ ਆਇਆ ਜੀ। ਫਿਰ ਵੇਖੋ ਭਾਜੀ ਤੀਹ ਮਿੰਟ ਤੇ ਲੈ ਕੇ ਜੋ ਭਾਜੀ ਨੇ ਦੱਸਿਆ ਮੈਨੂੰ ਪੂਰਾ ਉਹ ਦੱਸਾਂਗਾ ਮੈਂ, ਇੱਕ ਮਿੰਟ ਦਾ ਇੱਦਾਂ ਤੋਂ ਕਹਿੰਦਾ ਮੈਨੂੰ ਤੀਹ ਮਿੰਟ ਤੱਕ ਭਾਜੀ ਰੀਝ ਨਾਲ ਇਹਨਾਂ ਨੇ ਭਾਜੀ ਪੂਰੀ ਤਸੱਲੀ ਕੀਤੀ ਇਹਨਾਂ ਨੇ ਮੇਰੇ ਤੇ। ਪਤਾ ਨਹੀਂ ਭਾਜੀ ਕਾਹਦਾ ਇਹਨਾਂ ਨੇ ਗੁੱਸਾ ਗਲੇਵਾ ਇੰਨਾ ਕੱਢਤਾ ਜੀ। ਅਟੈਕ ਵੀ ਆਪ ਕਰਾਇਆ, ਵਾਕਿਆ ਸਹੀ ਕਹਿੰਦਾ ਪਿਆ, ਅਟੈਕ ਵੀ ਉਹਨਾਂ ਨੇ ਆਪ ਕਰਾਇਆ। ਵੇਖੋ ਤਿੰਨ ਬੰਦੇ ਤੇ ਇਕੱਲੇ ਤੇ ਕਿਤਨਾ ਭਾਜੀ ਹਮਲਾ ਕਰ ਦੇਣਗੇ। ਦੇਖੋ ਬੜੀ ਵੇਖੋ ਉਹਨਾਂ ਦਾ ਨਾ ਚਾਰ ਪੰਜ ਛੇ ਬੰਦੇ ਆਪਸ 'ਚ ਉਹਨਾਂ ਦਾ ਗਰੁੱਪ ਬਣਿਆ ਸੀ ਬੜਾ ਤਗੜਾ ਉਹਨਾਂ ਦਾ, ਉਹਨਾਂ ਨੂੰ ਟਿਚਕਰਾਂ ਟੁਚਕਰਾਂ ਬੜੀਆਂ ਕਰਦੇ। ਚਲੋ ਮੈਂ ਇਹਦੇ ਵਿੱਚ ਵੀ ਝੂਠ ਨਹੀਂ ਕਵਾਂਗਾ, ਉਹ ਜਿਹੜਾ ਜੇਲ੍ਹ ਦਾ ਸੁਪਰਡੈਂਟ ਆ, ਉਹਨਾਂ ਨੂੰ ਵੀ ਆਪਾਂ ਕਈ ਵਾਰੀ ਬੇਨਤੀਆਂ ਕਰ ਚੁੱਕੇ ਹਾਂ, ਰੱਬ ਦਾ ਵਾਸਤਾ ਜੇ ਇਹਦੀ ਬੈਰਕ ਚੇਂਜ ਕਰ ਦਿਓ, ਕੁਛ ਕਰ ਦਿਓ, ਕੱਲ੍ਹ ਨੂੰ ਵੱਡਾ ਐਕਸੀਡੈਂਟ ਨਾ ਹੋ ਜਾਵੇ।
ਭੁਪਿੰਦਰ ਸਿੰਘ ਐਸਐਸਪੀ ਵਿਰਕ।
ਅਸੀਂ ਨਾ ਪਰਿਵਾਰ ਨਾਲ ਮੁਲਾਕਾਤ ਕਰਨ ਗਏ ਸੀ, ਇੱਕ ਉੱਥੇ ਇੱਕ ਨਾ ਉੱਥੇ ਜੇਲ੍ਹ ਦਾ ਪੁਲਿਸ ਮੁਲਾਜ਼ਮ ਸੀ, ਉਹਨੇ ਭਾਜੀ ਕੋਈ ਟੋਂਚ ਕੀਤੀ।
ਹਾਂ। ਹਾਂ, ਉਸੇ ਨੇ ਕਟਾਇਆ।
ਚਲੋ ਮੈਂ ਮੁਲਾਕਾਤ ਕਰਕੇ ਆਇਆ ਸੀ ਤੇ ਮੈਨੂੰ ਸੰਦੀਪ ਕਹਿੰਦਾ ਇੱਕ ਮਿੰਟ ਯਾਰ, ਇੱਕ ਨਾ ਅੰਦਰ ਟੋਂਚ ਕਰਦੇ ਵੇ। ਮੈਂ ਕੋਈ ਗੱਲ ਨਹੀਂ ਯਾਰ, ਹੁਣ ਇੱਥੇ ਹੀ ਆ ਸੁਪਰਡੈਂਟ ਸਾਹਿਬ ਨੇ ਬੁਲਾਇਆ। ਸੁਪਰਡੈਂਟ ਸਾਹਿਬ ਨੇ ਲਿਆਂਦਾ ਤੇ ਵਾਕਿਆ ਹੀ ਉਹ ਸੁਪਰਡੈਂਟ ਸਾਹਿਬ ਦੇ ਮੂੰਹ ਉੱਥੇ ਬੋਲਿਆ ਕਿ ਯਾਰ ਮੈਂ ਵੇਖੋ ਮੈਂ ਇਹਨੂੰ ਮੈਂ ਗਾਲ ਕੱਢੀ ਹੈ। ਸੁਪਰਡੈਂਟ ਦਾ ਕਿ ਕਿਉਂ ਤੁਸੀਂ ਇਹੋ ਜਿਹਾ ਕੰਮ ਕਰਦੇ ਵੇ? ਕਹਿੰਦਾ ਭਾਜੀ ਪੁਲਿਸ ਮੁਲਾਜ਼ਮ ਤੁਹਾਨੂੰ ਪਤਾ ਗਾਲ ਤੇ ਆਪਾਂ ਕੱਢ ਹੀ ਦਿੰਨੇ ਆ। ਯਾਰ ਤੁਸੀਂ ਗਾਲਾਂ ਵੀ ਕੱਢਦੇ, ਤੁਸੀਂ ਬੰਦਾ ਵੀ ਮਾਰਦੇ, ਤੁਸੀਂ ਜਾਨਵਰ ਹੋ ਯਾਰ ਤੁਸੀਂ।
ਸਰ, ਉਹ ਅੱਧਾ ਘੰਟਾ ਉਹਨੂੰ ਕੁੱਟਦੇ ਰਹੇ ਜੀ, ਉਹ ਅੱਧੇ ਘੰਟੇ ਦੌਰਾਨ ਕੀ ਕੁਝ ਦੱਸਦੇ ਨੇ ਵੀ ਉਹਨਾਂ ਦਾ ਕੀ ਸਰੀਰ ਦਾ ਕੀ ਨੁਕਸਾਨ ਕਰਤਾ ਹੈ ਜੀ?
ਭਾਜੀ ਉਹ ਕੋਲ ਖੜਾ ਨਹੀਂ ਹੋਇਆ ਜਾਂਦਾ ਪਿਆ ਆਪਣੀਆਂ ਲੱਤਾਂ ਦੇ ਉੱਤੇ, ਇੰਨਾ ਕੁ ਬੁਰਾ ਹਾਲ ਕੀਤਾ। ਅੱਜ ਭਾਜੀ ਸੱਤਵਾਂ ਦਿਨ ਹੋ ਚੁੱਕਾ, ਨੋ ਮੈਡੀਕਲ। ਚਲੋ ਇਹਨਾਂ ਨੇ ਇੱਥੇ ਮੈਡੀਕਲ ਕੁਛ ਨਾ ਕੁਛ ਦਿੱਤਾ ਹੋਏਗਾ, ਮੈਂ ਨਹੀਂ ਕਹਿੰਦਾ ਕਿ ਨਹੀਂ ਦਿੱਤਾ ਹੈਗਾ। ਚਲੋ ਪੇਨ ਕਿਲਰ ਦਿੱਤੀ ਹੋਏਗੀ ਇਹਨਾਂ ਨੇ, ਠੀਕ ਹੈ ਜੀ। ਇਸ ਤੋਂ ਵੱਧ ਨਹੀਂ ਕਰਦੇ ਪਏ ਹਜੇ। ਇਹ ਜਿਹੜਾ ਇਹਦਾ ਪ੍ਰੋਪਰ ਜਿਹੜਾ ਇਲਾਜ ਹੈ ਨਾ ਭਾਜੀ, ਸਰਕਾਰੀ ਹਸਪੀਟਲ ਦੇ ਵਿੱਚ ਡਾਕਟਰਾਂ ਦਾ ਭਾਜੀ ਬੋਰਡ ਬੈਠੇਗਾ, ਜਿਹਦੇ ਵਿੱਚ ਛੇ ਡਾਕਟਰਾਂ ਦੀ ਟੀਮ ਹੋਏਗੀ। ਉਹ ਪ੍ਰੋਪਰਲੀ ਭਾਜੀ ਇਲਾਜ ਕਰਕੇ ਦੱਸਣਗੇ ਕਿਹੜੀ ਕਿਹੜੀ ਸਰੀਰ 'ਤੇ ਇੰਜਰੀਸ ਆਈਆਂ ਵਾ। ਫਿਰ ਇੱਕ ਹੈਰਾਨੀ ਵਾਲੀ ਗੱਲ ਭਾਜੀ ਜਿਹੜੀ ਨੂੰ ਦੱਸੀ ਹੈ, ਚਲੋ ਮੈਡੀਕਲ ਜਦੋਂ ਹੋਏਗਾ ਪਤਾ ਲੱਗ ਹੀ ਜਾਣਾ। ਭਾਈ ਪੈਰ ਦਾ ਫੱਟੜ ਕਰਤਾ ਯਾਰ, ਪਤਾ ਨਹੀਂ ਯਾਰ ਇਹ ਤਾਲੀਬਾਨ ਬਣਾ ਕੇ ਬਹਿ ਚੁੱਕੇ ਸਾਰੇ ਜਣੇ।
ਨਹੀਂ, ਕਾਰਨ ਕੀ ਦੱਸਿਆ? ਕੋਈ ਗੱਲਬਾਤ ਹੋਈ ਹੋਏਗੀ ਕੁੱਟਣ ਲੜਾਈ ਕਰਨ ਤੋਂ ਪਹਿਲਾਂ, ਕੋਈ ਸਾਰਾ ਰੌਲਾ ਹੋਣ ਤੋਂ ਪਹਿਲਾਂ ਕੋਈ ਕਿਸੇ ਤਰ੍ਹਾਂ ਕੋਈ ਗੱਲਬਾਤ ਹੋਈ ਹੋਊਗੀ, ਕੋਈ
ਵੀ ਕਿਸ ਗੱਲ ਦਾ ਕਿਸ ਗੱਲ ਦਾ ਗੁੱਸਾ ਸੀ ਪ੍ਰਸ਼ਾਸਨ ਨੂੰ?
ਭੁਪਿੰਦਰ ਸੋ ਐਸਐਸਪੀ ਉਹ ਸਜ਼ਾ ਕੱਟ ਰਿਹਾ ਅੰਦਰ।
ਕਮੈਂਟ ਕੀਤਾ ਹੋਇਆ ਜਾਂ ਉਹਨਾਂ ਨੇ ਕੋਈ ਗੱਲ ਕਿ ਥ੍ਰੈਟ ਕੀਤਾ ਹੋਣਾ ਵੀ ਇਸ ਗੱਲ ਕਰਕੇ ਤੁਹਾਡੇ ਨਾਲ ਕੁੱਟਮਾਰ ਕਰਾਂਗੇ ਅਸੀਂ ਜਾਂ ਕਰ ਰਹੇ ਹਾਂ।
ਮੈਂ ਉਹ ਦੱਸਣਾ ਚਾਹੁੰਦਾ ਜੀ ਤੁਹਾਨੂੰ, ਸੰਦੀਪ ਸਿੰਘ ਰੋਜ਼ ਦੀ ਤਰ੍ਹਾਂ ਨਾ ਪੌਣੇ ਤਿੰਨ ਸਾਲ ਹੋ ਗਏ ਉਹਨੂੰ ਜੇਲ੍ਹ ਦੇ ਅੰਦਰ, ਅੱਜ ਤੱਕ ਕਦੀ ਕਿਸੇ ਦਾ ਝਗੜਾ ਨਹੀਂ ਹੋਇਆ ਤੇ ਨਾ ਉਹਨੇ ਕਿਸੇ ਕਿਸੇ ਨੂੰ ਅੱਜ ਤੱਕ ਗਲਤ ਗੱਲ ਕਹੀ ਹੈ। ਪਰ ਇੱਕ ਚੀਜ਼ ਦਾ ਬੜਾ ਹੈਰਾਨਗੀ ਆਉਂਦਾ ਪਿਆ ਵਾ, ਕੀ ਇੰਨੀ ਪੈ ਗਈ ਯਾਰ ਤੂੰ ਸਿੱਧਾ ਹੀ ਉੱਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ। ਕੋਈ ਗੱਲ ਕੋਈ ਬਾਤ ਆ, ਬਹਿ ਕੇ ਯਾਰ ਸੋਲਵ ਕਰ ਲਓ, ਕੋਈ ਮਸਲਾ ਹੱਲ ਤੁਹਾਡਾ ਹੈਗਾ ਵਾ ਤੇ। ਨਾ ਜੀ ਨਾ, ਉਹਨੇ ਸਿੱਧਾ ਹੀ ਭਾਜੀ ਆ ਕੇ ਰੋ ਲੋਹੇ ਦੀ ਰੋਡ ਦੇ ਨਾਲ ਹਮਲਾ ਸ਼ੁਰੂ ਕੀਤਾ ਉਹਨੇ। ਇਹਨੇ ਲੋਹੇ ਲੋਹੇ ਦੀ ਰੋਡ ਮਾਰੀ ਹੈ, ਉਸ ਤੋਂ ਬਾਅਦ ਲੱਕੜ ਦੀ ਸੋਟੀ ਸਨੀ। ਕਹਿੰਦਾ ਪਤਾ ਨਹੀਂ ਮੈਨੂੰ ਪਿੱਛੋਂ ਕਿੰਨੇ ਮਾਰੀ। ਕਹਿੰਦਾ ਮੈਂ ਆਪਣਾ ਬਚਾਅ ਕਰਦੇ ਕਰਦੇ ਭੱਜਾ ਗਿਆ, ਗੁਰਦੁਆਰੇ ਸਾਹਿਬ ਜਾ ਕੇ ਵੜ ਗਿਆ। ਨਾਲ ਉਹਦੇ ਗਨਮੈਨ ਲੈ ਕੇ ਭਾਜੀ ਬਾਹਾਂ ਪਿੱਛੋਂ ਇੰਜ ਬੰਨ ਕਰਕੇ, ਲੱਤਾਂ ਬੰਨ ਕਰਕੇ ਭਾਜੀ ਦੇ ਪੈਰਾਂ ਦੀਆਂ ਤਲੀਆਂ ਦੇ ਨਾ ਭਾਜੀ ਡਾਂਗ ਫੇਰੀ, ਪੁੱਛੋ ਕੁਛ ਨਾ ਭਾਜੀ, ਬੁਰਾ ਹੀ ਹਾਲ ਕਰ ਛੱਡਿਆ।
ਕੀ ਰੰਜਿਤ ਨਾਲ ਕੋਈ ਰੌਲਾ ਸੀ ਪਹਿਲਾਂ ਤੋਂ ਹੀ ਇਹਦਾ ਸੰਦੀਪ ਦਾ, ਜਾਂ ਕੀ ਕਾਰਨ ਹੋ ਸਕਦਾ ਕੀ?
ਵੇਖੋ ਰੋਲਾ ਇਹਨਾਂ ਨਾਲ ਕੋਈ ਨਹੀਂ ਸੀ ਸੰਦੀਪ ਸਿੰਘ ਦਾ। ਕੀ ਹੁੰਦਾ ਸੀ ਕਿ ਭਾਜੀ ਇਹ ਨਾ ਟਿਚਕਰਾਂ ਬੜੀਆਂ ਕਰਦੇ ਸੀ ਭਾਜੀ। ਇਹ ਨਾ ਅਕਸਰ ਤੌਰ ਤੇ ਨਾ ਸੰਦੀਪ ਸਿੰਘ ਜਦੋਂ ਲੰਘਦਾ ਹੁੰਦਾ ਸੀ ਨਾ, ਕਹਿੰਦਾ ਇਹਦਾ ਵੀ ਯਾਰ ਕਿਸੇ ਦਿਨ ਕਰੀਏ ਕੰਮ ਸੈੱਟ, ਮਾਝੇ ਦੇ ਬੜੇ ਆਪਾਂ ਮਤਲਬ ਕਿ ਕਰਕੇ ਆਏ ਆ, ਇਹਦਾ ਵੀ ਕਰੀਏ ਕਿਸੇ ਦਿਨ ਕੰਮ ਸੈੱਟ। ਚਲੋ ਕਦੀ ਘੂਰੀ ਵੱਟਦੀ, ਕਦੀ ਕੋਈ। ਵੇਖੋ ਬੰਦਾ ਵਾ, ਮੈਂ ਵੀ ਤੁਹਾਨੂੰ ਕਿੰਨਾ ਕੁ ਭਾਜੀ ਗਲਤ ਬੋਲ ਲਾਂਗਾ, ਆਖਰ ਕਿਤਨਾ ਕਿ ਤੁਸੀਂ ਵੀ ਭਾਈ ਇਨਸਾਨ 'ਚ ਬਰਦਾਸ਼ਤ ਕਰੋਗੇ ਹੀ ਨਾ। ਭਾਜੀ ਉਹ ਹਾਈਪਰ ਹੀ ਮਤਲਬ ਇੰਨਾ ਕਰ ਦਿੱਤਾ, ਸਮਝ ਹੀ ਲੱਗੀ ਕਿਉਂ ਇੰਨਾ ਵੱਡਾ ਬਣਾਤਾ ਡਿਸਪਿਊਟ ਉਹਨਾਂ ਨੇ।
ਮਨਦੀਪ ਜੀ,
ਵੱਡਾ ਇਕੱਠ ਕਰਕੇ ਭਾਜੀ ਜਿੰਨਾ ਚਿਰ ਪਰਚਾ ਨਹੀਂ ਨਾ ਹੁੰਦਾ ਓਨਾ ਚਿਰ ਭਾਜੀ ਆਪਾਂ ਨਹੀਂ ਉੱਠਣ ਲੱਗੇ ਇੱਥੋਂ, ਜੋ ਕਰਨਾ ਕਰ ਲੈਣ ਭਾਜੀ ਇਹ ਭਾਵੇਂ।
ਕਿੱਥੇ ਕਿੱਥੇ ਤੁਸੀਂ ਬੈਠ- ਬੈਠਣ ਕਿੱਥੇ ਲ- ਬੈਠਣ ਕਿੱਥੇ ਲੱਗੇ ਆ ਜੀ?
ਮਨਦੀਪ ਸਿੰਘ ਜੀ, ਜਿਸ ਤਰ੍ਹਾਂ ਤੁਹਾਡਾ ਪਟਿਆਲੇ ਧਰਨਾ ਚੱਲ ਰਿਹਾ।
ਇਹ ਭਾਈ ਤੁਹਾਨੂੰ ਡਿਸਾਈਡ ਕਰਕੇ ਦੱਸ ਦਾਂਗੇ, ਕਿਉਂਕਿ ਸਾਰਿਆਂ ਨਾਲ ਸਲਾਹ ਕਰਕੇ ਹੋਣਾ ਇਹ ਚੀਜ਼ ਵੱਲ।